ਇਹ ਉਹਨਾਂ ਵੀਰਾਂ ਲਈ ਮਿਸਾਲ ਆ ਜੋ ਪ੍ਰਮਾਤਮਾ ਦੇ ਦਿੱਤੇ ਹੋਏ ਹੱਥ ਪੈਰ ਸਹੀ ਸਲਾਮਤ ਹੋਣ ਦੇ ਬਾਵਜੂਦ ਵੀ ਨਸ਼ੇ ਦੀ ਖਾਤਰ ਜਾਂ ਮੰਗਣ ਤੁਰ ਪੈਂਦੇ ਆ। ਉਹਨਾਂ ਵਾਸਤੇ ਇੱਕ ਇਹ ਬਹੁਤ ਵਧੀਆ ਮਿਸਾਲ ਆ ਜੋ ਪਿੰਡ ਰਾਮਗੜ੍ਹ ਤੋਂ ਪ੍ਰਕਾਸ਼ ਪਾਸ਼ਾ ਡੇਲੀ ਰਾਮਗੜ੍ਹ ਤੋਂ ਪਿੰਡ ਬਿਲਾਸਪੁਰ ਆਉਂਦਾ, ਇੱਕ ਦੁਕਾਨ ਕਰਦਾ, ਕੈਫੇ ਕਰਦਾ, ਜੋ ਦੋਨੋਂ ਲੱਤਾਂ ਤੋਂ ਅਪਾਹਜ ਆ, ਫਿਰ ਵੀ ਰੱਬ ਦਾ ਸ਼ੁਕਰ ਕਰਦਾ ਤੇ ਪੂਰਾ ਵਧੀਆ ਆਪਣਾ ਰੋਜੀ ਰੋਟੀ ਕਮਾ ਰਿਹਾ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਵੀ ਕਿਵੇਂ ਸਾਰਾ ਇਹ ਇਹਨਾਂ ਨਾਲ ਜੋ ਹਾਦਸਾ ਹੋਇਆ, ਇਹ ਪੋਲੀਓ ਹੋਇਆ, ਜਾਂ ਆਪਾਂ ਸਾਰੀ ਗੱਲਬਾਤ ਕਰਾਂਗੇ। ਇਹ ਇੱਕ ਬਹੁਤ ਵੱਡੀ ਮਿਸਾਲ ਆ। ਆਪੇ ਹੀ ਸਾਰਾ ਕੰਮ ਇਹ ਕਰਦਾ ਗਾ। ਪਹਿਲਾਂ ਆਪੇ ਆ ਕੇ ਸ਼ਟਰ ਚੁੱਕਦਾ, ਫਿਰ ਬੋਰਡ ਵਗੈਰਾ ਬਾਹਰ ਕੱਢਦਾ ਗਾ ਆਪ ਹੀ, ਫਿਰ ਝਾੜੂ ਲਾਉਂਦਾ, ਸਾਰਾ ਉਹੋ ਜਿਹਾ ਇਹਦਾ ਸਿਸਟਮ ਬਣ ਗਿਆ ਉਵੇਂ। ਇੱਕ ਚੰਗੇ ਭਲੇ ਇਨਸਾਨ ਲਈ ਬਹੁਤ ਵੱਡੀ ਇਹ ਮਿਸਾਲ ਆ ਜੋ ਇੱਕ ਹੈਂਡੀਕੈਪਟ ਹੋਣ ਦੇ ਬਾਵਜੂਦ ਵੀ ਹਿੰਮਤ ਨਹੀਂ ਹਾਰੀ, ਆਪਣਾ ਰੋਜੀ ਰੋਟੀ ਜੋ ਕਮਾ ਰਿਹਾ। ਇਹ ਵੀਰ ਹੈ ਜੀ, ਅੱਜ ਆਪਣੇ ਨਾਲ ਇੱਕ ਦੁਕਾਨ ਕਰਦੇ ਹੈਗੇ, ਦੋਨੋਂ ਲੱਤਾਂ ਤੋਂ ਇਹ ਅਪਾਹਜ ਆ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆਂ ਵੀ ਇਹਨਾਂ ਨੂੰ ਕੋਈ ਕੀ ਤਕਲੀਫ ਆਉਂਦੀ ਆ, ਜਿਵੇਂ ਦੁਕਾਨ ਵਗੈਰਾ ਖੋਲ੍ਹਦੇ ਆ ਜਾਂ ਕੰਮ ਤੇ ਆਉਂਦੇ ਆ। ਹਾਂਜੀ ਵੀਰ, ਕੀ ਹਾਲ ਆ?
ਠੀਕ ਠਾਕ, ਵਧੀਆ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਨਾਮ ਆ ਤੁਹਾਡਾ?
ਮੇਰਾ ਨਾਮ ਪ੍ਰਕਾਸ਼।
ਪਿੰਡ ਕਿਹੜਾ ਹੈ?
ਪਿੰਡ ਮੇਰਾ ਰਾਮਗੜ੍ਹ ਹੈ ਜੀ।
ਰਾਮਗੜ੍ਹ।
ਹਾਂਜੀ।
ਤੁਸੀਂ ਇੱਥੇ ਦੁਕਾਨ ਤੇ ਲੱਗੇ ਹੋ ਨਾ?
ਹਾਂਜੀ।
ਜਿਵੇਂ ਤੁਸੀਂ ਦੋਨੇ ਲੱਤਾਂ ਤੋਂ ਅਪਾਹਜ।
ਇਹ ਜੀ ਪਰਮਾਤਮਾ ਦੀ ਦੇਣ ਆ ਗੀ, ਜੋ ਪਰਮਾਤਮਾ ਨੂੰ ਮਨਜ਼ੂਰ ਹਨਾ।
ਹਾਂ।
ਜੋ ਚੰਗੇ ਭਲੇ ਨਹੀਂ ਕਰ ਸਕਦੇ, ਇੱਕ ਹੈਂਡੀਕੈਪਟ ਹੋਣ ਦੇ ਬਾਵਜੂਦ ਵੀ ਮੈਂ ਆਪਦੀ ਮਿਹਨਤ ਦੇ ਨਾਲ ਖਾ ਰਿਹਾ ਗਾ।
ਇਹੀ ਸਲੂਟ ਆ ਤੁਹਾਨੂੰ। ਜਿਹੜੇ ਚੰਗੇ ਭਲੇ ਮੰਗਣ ਤੁਰ ਪੈਂਦੇ ਆ ਨਾ, ਉਹਨਾਂ ਬਾਰੇ ਕੀ ਕਹੋਗੇ ਤੁਸੀਂ?
ਹਾਂਜੀ, ਹਾਂਜੀ। ਨਹੀਂ, ਉਹ ਮੰਗਣ ਵਾਲੇ ਤਾਂ ਗਲਤ ਗੱਲ ਆ। ਚਲੋ, ਪਰਮਾਤਮਾ ਨੇ ਹਨਾ ਦਿਮਾਗ ਦਿੱਤਾ ਆਪਾਂ ਨੂੰ, ਚਲੋ ਹੱਥ ਪੈਰ ਨਹੀਂ ਦਿੱਤੇ ਤੁਰਨ ਲਈ, ਹੱਥ ਵੀ ਦਿੱਤੇ ਨੇ, ਚੰਗਾ ਦਿਮਾਗ ਸੋਚਣ ਲਈ ਦਿੱਤਾ।
ਹਾਂ।
ਇਹਦੇ ਨਾਲੋਂ ਵਧੀਆ ਤਾਂ ਆਪਦੀ ਮਿਹਨਤ ਕਰੋ, ਮਿਹਨਤ ਕਰਕੇ ਖਾਓ। ਮੰਗਣ ਦੇ ਨਾਲ ਕੋਈ, ਮੈਂ ਕਹਿੰਦਾ ਅੱਜ ਕੱਲ੍ਹ ਬਹੁਤ ਗਲਤ ਗੱਲ ਆ। ਜ਼ਿਆਦਾਤਰ ਤਾਂ ਹੈਂਡੀਕੈਪਟ ਭਰਾ ਮੇਰੇ ਵੀ ਨਸ਼ੇ ਪੱਤੇ ਦੇ ਆਦੀ ਹੋਏ ਬੈਠੇ ਨੇ ਅੱਜ ਕੱਲ੍ਹ।
ਹਾਂ ਹਾਂ।
ਤੇ ਉਹਨਾਂ ਲਈ ਗਲਤ ਗੱਲ ਆ, ਕਿਉਂਕਿ ਆਪਾਂ ਨੂੰ ਰੋਟੀ ਤਾਂ ਦੇ ਸਕਦਾ ਭੈਣ ਭਾਈ, ਮਾਂ ਪਿਓ, ਪਰ ਨਸ਼ਾ ਨਹੀਂ ਦੇ ਸਕਦਾ। ਇਸ ਲਈ ਮੈਂ ਉਹਨਾਂ ਨੂੰ ਬੇਨਤੀ ਜ਼ਰੂਰ ਕਰੂੰਗਾ ਕਿ ਆਪਦਾ ਭਰਾ ਬਣ ਕੇ ਨਸ਼ਿਆਂ ਤੋਂ ਦੂਰ ਰਹੋ ਤੇ ਆਪਦੀ ਮਿਹਨਤ ਦੀ ਖਾਓ। ਤੇ ਜੋ ਤੁਹਾਨੂੰ ਰੋਟੀ ਤਾਂ ਦੇ ਸਕਦੇ ਨੇ ਮਾਂ ਪਿਓ, ਪਰ ਨਸ਼ਾ ਨਹੀਂ। ਨਸ਼ਾ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਵੀ ਜਾਨਲੇਵਾ ਵੇਖ ਲਓ ਹਨਾ, ਨਿੱਤ ਨਵੀਂ ਪਨੀਰੀ ਆ ਗਈ, ਨਵੇਂ ਤੋਂ ਨਵੀਂ ਗੱਲ ਸੁਣਦੇ ਆ ਕਹਾਣੀ ਆਪਾਂ। ਤੇ ਮੈਨੂੰ ਨਹੀਂ ਚਾਹੀਦਾ, ਮੈਂ ਵਧੀਆ ਬਿਲਕੁਲ ਠੀਕ ਆ, ਮੈਂ ਆਪਦੀ ਮਿਹਨਤ ਦੀ ਕਰਕੇ ਖਾਨਾ, ਮੈਨੂੰ ਕੋਈ ਦਿੱਕਤ ਨਹੀਂ ਆ ਰਹੀ। ਤੇ ਵਧੀਆ ਮੈਂ ਜਿਹੜੇ ਚੰਗੇ ਭਲੇ ਨਹੀਂ ਕਰ ਸਕਦੇ, ਮੈਂ ਕਰ ਸਕਦਾ।
ਇਹ ਜਿਹੜਾ ਤੁਹਾਨੂੰ ਪੋਲੀਓ ਹੋਇਆ, ਇਹ ਜਮਾਂਦਰੂ ਆ, ਕਿਵੇਂ ਆ, ਕਦੋਂ ਹੋਇਆ?
ਨਹੀਂ ਜੀ, ਇਹ ਬੁਖਾਰ ਦੇ ਵਿੱਚ ਟੀਕੇ ਲੱਗ ਗਏ ਸੀਗੇ। ਮੇਰੀ ਉਮਰ ਉਦੋਂ ਤਕਰੀਬਨ ਸੀਗੀ 9-10 ਮਹੀਨਿਆਂ ਦੀ।
9-10 ਮਹੀਨੇ ਦੀ ਹੋਈ?
ਹਾਂਜੀ।
ਅੱਛਾ।
ਉਹ ਬੁਖਾਰ ਦੇ ਵਿੱਚ ਟੀਕੇ ਲੱਗਣ ਕਾਰਨ ਇੱਕੇ ਦਮ ਲੱਕ ਖੜ ਗਿਆ ਸੀਗਾ ਜੀ।
ਅੱਛਾ।
ਹਾਂਜੀ।
ਤੇ ਤੁਸੀਂ ਕਿੰਨੀਆਂ ਕਲਾਸਾਂ ਪੜ੍ਹੇ ਹੋ, ਕੀ ਕੁਆਲੀਫਿਕੇਸ਼ਨ?
ਮੇਰੀ ਪਲੱਸ 2 ਕੀਤੀ ਹੋਈ ਹੈ ਸਰ।
ਅੱਛਾ।
ਤੇ ਕੰਪਿਊਟਰ ਦਾ ਕੋਰਸ ਆ ਸਾਲ ਦਾ ਜੀ।
ਠੀਕ ਆ।
ਹਾਂਜੀ।
ਹੁਣ ਤੁਸੀਂ ਕਾਹਦਾ ਕੰਮ ਕਰਦੇ ਆ ਇੱਥੇ?
ਮੇਰਾ ਕੈਫੇ ਆ ਜੀ, ਆਨਲਾਈਨ ਫਾਰਮ ਵਗੈਰਾ ਭਰਨ ਦਾ।
ਠੀਕ ਆ।
ਹਾਂਜੀ।
ਧੰਨਵਾਦ।
Okay sir.